ਆਦਰਸ਼ ਸਕੂਲ ਚਾਉਕੇ ਦਾ ਮਾਮਲਾ, ਜਿਹੜੇ ਟੀਚਰ ਛੱਤਾਂ ਤੇ ਚੜ੍ਹੇ ਬੈਠੇ, ਉਹ ਕੀ ਮਸਲਾ ਹੈ ਜੀ?
ਇਹ ਜਿਹੜਾ ਚੌਕੇ ਸਕੂਲ ਦਾ ਮਸਲਾ ਹੈ, ਇੱਥੇ ਪਹਿਲਾਂ ਮੈਨੇਜਮੈਂਟ ਸਕੂਲ ਚਲਾਉਂਦੀ ਸੀ। ਉਹਦੇ 'ਚ ਸੱਤਰ ਪਰਸੈਂਟ ਸਰਕਾਰ ਨੇ ਦੇਣਾ ਹੁੰਦਾ ਸੀ, ਤੀਹ ਪਰਸੈਂਟ ਇਹਨਾਂ ਨੇ ਪਾਉਣਾ ਹੁੰਦਾ ਸੀ ਜਿਹੜਾ ਕੋਈ ਸਕੂਲ ਚਲਾ ਰਿਹਾ। ਪਰ ਉਹ ਕਰਦੇ ਕੀ ਸੀ ਵੀ ਟੀਚਰਾਂ ਦੀ ਕੋਈ ਪੈਂਤੀ ਹਜ਼ਾਰ ਤਨਖਾਹ ਹੈ, ਕੋਈ ਚਾਲੀ ਹਜ਼ਾਰ ਤਨਖਾਹ ਹੈ, ਉਹਨਾਂ ਦੇ ਖਾਤੇ 'ਚ ਪਾਉਂਦੇ ਸੀ ਬਕਾਇਦਾ, ਤੇ ਖਾਤੇ ਦੇ ਵਿੱਚੋਂ ਉਹਨਾਂ ਤੋਂ ਏਟੀਐਮ ਵਗੈਰਾ ਫੜ ਕੇ ਸਾਰੇ ਆਪਦੇ ਆਪ ਕਢਾ ਲੈਂਦੇ ਸੀ। ਉਹ ਲਗਭਗ ਤੇਰਾਂ ਲੱਖ ਰੁਪਏ ਦਾ ਗਬਨ ਕਰਦੇ ਸੀਗੇ ਆਏ ਮਹੀਨੇ ਦਾ। ਉਹਦੇ ਕਰਕੇ ਜਦੋਂ ਟੀਚਰਾਂ ਨੂੰ ਪਤਾ ਲੱਗਿਆ ਵੀ ਇੰਨੇ ਪੈਸੇ ਆਉਂਦੇ ਆ ਸਾਡੇ, ਐ ਮਾਰਦੇ ਆ, ਉਹਨਾਂ ਨੇ ਇਸ ਗੱਲ ਦੇ ਖਿਲਾਫ ਐਜੀਟੇਸ਼ਨ ਕਰੀ। ਅਸੀਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਉਹਨਾਂ ਦਾ ਸਾਥ ਵੀ ਦਿੱਤਾ। ਉਸ ਤੋਂ ਬਾਅਦ ਜਦੋਂ ਉਹਨਾਂ ਨੇ ਵੱਧ ਕੀਤੀ, ਸਾਰੇ ਟੀਚਰ ਹੜਤਾਲ ਤੇ ਆ ਗਏ। ਉਹ ਬਹੁਤ ਲੰਮਾ ਸਮਾਂ ਹੜਤਾਲ ਚੱਲੀ। ਉਹਦੇ 'ਚ ਇਹਨਾਂ ਨੇ ਸਖਤੀ ਵੀ ਕੀਤੀ, ਜਾਂਦੀ ਤੇਰਾਂ ਮਹੀਨਿਆਂ ਦੀ ਬੱਚੀ ਨੂੰ ਵੀ ਫੜ ਕੇ ਅੰਦਰ ਕਰਤਾ ਉਹਦੀ ਸਮੇਤ ਮਾਂ ਦੇ, ਸਾਡੇ ਆਗੂ ਵੀ ਫੜ ਕੇ ਅੰਦਰ ਕਰਤੇ। ਹਜੇ ਵੀ ਸਾਡੇ ਦੋ ਆਗੂ ਅੰਦਰ ਹੈ, ਮਤਲਬ ਜੇਲ੍ਹ ਦੇ ਵਿੱਚ ਹੈ। ਇਸ ਕਿਸਮ ਦੀ ਕਿੜ ਕੱਢ ਰਿਹਾ ਇੱਥੋਂ ਦਾ ਪ੍ਰਸ਼ਾਸਨ ਹੈ, ਸਰਕਾਰ ਹੈ। ਉਹਦੇ ਜਿਹੜਾ ਫਿਰ ਸਮਝੌਤਾ ਹੋਇਆ ਉਸ ਤੋਂ ਬਾਅਦ ਚ, ਉਹ ਸਮਝੌਤੇ 'ਚ ਇਹ ਸੀਗਾ ਵੀ ਜਿਹੜੇ ਟੀਚਰ ਹੈਗੇ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਦੋ ਨੂੰ ਛੱਡ ਕੇ ਸਾਰਿਆਂ ਨੂੰ ਬਹਾਲ ਕਰ ਲੈਣੇ ਆ, ਤੇ ਬਹਾਲ ਕਰਨ ਵਾਲ ਵੀ ਜਿੱਥੋਂ ਤੁਹਾਡੀ ਹੜਤਾਲ ਤੇ ਗਏ ਹੋ ਉਸੇ ਦਿਨ ਤੋਂ ਤੁਹਾਡੀਆਂ ਸਾਰੀਆਂ ਹਾਜ਼ਰੀਆਂ ਪੈਣਗੀਆਂ ਤੇ ਪਿਛਲੀ ਤੁਹਾਡੀ ਸਾਰੀ ਤਨਖਾਹ ਚਾਲੂ ਹੋਊਗੀ। ਜਿਹੜਾ ਕੋਈ ਬੱਚਿਆਂ ਦਾ ਸੀਗਾ ਵੀ ਉਹਨਾਂ ਨੂੰ ਮੌਕੇ ਤੇ ਕਿਤਾਬਾਂ ਨਹੀਂ ਮਿਲਦੀਆਂ, ਵਰਦੀਆਂ ਨਹੀਂ ਮਿਲਦੀਆਂ, ਉਹ ਸਾਰਾ ਕੁਝ ਸਮਝੌਤੇ ਦੇ ਵਿੱਚ ਹੋਇਆ। ਉਸ ਤੋਂ ਬਾਅਦ ਜਦੋਂ ਇਹਨਾਂ ਨੇ ਇਸ ਵਾਅਦੇ ਦੇ ਮੁਤਾਬਕ ਉਹਨਾਂ ਨੇ ਸਕੂਲ ਜੁਆਇਨ ਕਰ ਲਿਆ, ਜੁਆਇਨ ਕਰਨ ਵੇਲੇ ਇਹਨਾਂ ਦੀ ਜਦੋਂ ਹੜਤਾਲ ਚੱਲਦੀ ਸੀ, ਕੁਝ ਟੀਚਰ ਉਹਨੇ ਹੋਰ ਭਰਤੀ ਕਰ ਲਏ ਸੀ। ਹਾਲਾਂਕਿ ਉਹ ਵਾਧੂ ਸਟਾਫ ਬਣਦਾ ਸੀ, ਉਹ ਤਾਂ ਕਹਿੰਦੇ ਵੀ ਕੋਈ ਗੱਲ ਨਹੀਂ, ਉਹ ਬਾਹਰ ਜਾਣਗੇ। ਉਹ ਟੀਚਰ ਵੀ ਰੱਖ ਲਏ ਤੇ ਉਹ ਟੀਚਰਾਂ ਦੀ ਭਰਤੀ ਹੁਣ ਨਵੀਂ ਭਰਤੀ ਦਿਖਾ ਕੇ ਉਹ ਮੂਹਰੇ ਲਾ ਲਏ। ਇਹ ਜਿਹੜੇ ਟੀਚਰ ਆ ਮਗਰ ਲਿਖਾਤੇ ਵੀ ਜਿਵੇਂ ਨਵੀਂ ਭਰਤੀ ਹੋਈ ਹੈ, ਜਿਹਨੂੰ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਮਿਲਦਾ ਸੀ, ਹੁਣ ਉਹਨੂੰ ਦਸ ਹਜ਼ਾਰ ਦੇਣਗੇ। ਉਹ ਉੱਥੇ ਉਹ ਤੰਗ ਕਰਦੇ ਐ, ਜਿਹਦਾ ਮਤਲਬ ਕੀ ਹੈ ਵੀ ਜਿਹੜੇ ਟੀਚਰ ਹੈ ਇਸ ਕਿਸਮ ਦੀ ਹਾਲਤ ਪੈਦਾ ਕਰੋ ਉਹਨਾਂ ਦੇ ਨਾਲ। ਜਿਹੜੀ ਉੱਥੇ ਪ੍ਰਿੰਸੀਪਲ ਹੈ ਇਸ ਮੌਕੇ ਜਿਹੜੀ ਸਕੂਲ ਚਲਾਉਂਦੀ ਹੈ ਉਹ ਏਡੀਸੀ ਚਲਾਉਂਦੀ ਹੈ। ਇਸ ਕਿਸਮ ਦਾ ਤੰਗ ਕੀਤਾ ਜਾ ਰਿਹਾ ਉਹਨਾਂ ਨੂੰ ਵੀ ਇਹ ਸਕੂਲ ਛੱਡ ਕੇ ਭੱਜਣ ਤੇ ਮੁੜ ਜਿਹੜੀ ਮੈਨੇਜਮੈਂਟ ਹੈ, ਨੀਤ ਵਿਸ਼ੇ ਹੈ ਵੀ ਜਿਹੜੀ ਮੁ- ਮੁੜ ਮੈਨੇਜਮੈਂਟ ਆ ਉਹ ਇੱਥੇ ਲਿਆਂਦੀ ਜਾਵੇ, ਕਿਉਂਕਿ ਉਹ ਮੈਨੇਜਮੈਂਟ ਜੇ ਤੇਰਾਂ ਲੱਖ ਮਹੀਨੇ ਦਾ ਘਪਲਾ ਕਰਦੀ ਸੀ, ਉਤਲੇ ਅਫਸਰਸ਼ਾਹੀ ਤੋਂ ਬਿਨਾਂ ਤਾਂ ਕਰ ਨਹੀਂ ਸਕਦੀ। ਇਹ ਹੁਣ ਸਰਕਾਰ ਚਲਾਉਂਦੀ ਹੈ ਇੱਕ ਹਿਸਾਬ ਨਾਲ। ਉਹ ਜਿਹੜਾ ਹਿੱਸਾ ਪੱਤੀ ਉਹਨਾਂ ਦੇ ਘਰਾਂ ਜਾਂਦਾ ਸੀ ਉਹ ਹਟ ਗਿਆ। ਪਹਿਲਾਂ ਵਾਲਾ ਡੀਸੀ ਇਹਨਾਂ ਦੇ ਮਗਰੋਂ ਮੁਜੱਕਰ ਪਿਆ ਰਿਹਾ, ਹੁਣ ਡੀਸੀ ਵੀ ਬਦਲ ਕੇ ਆ ਗਿਆ। ਇਹਦੇ ਬਾਵਜੂਦ ਉਹਨਾਂ ਦੀ ਸੁਣਵਾਈ ਨਹੀਂ। ਕਿੰਨੇ ਵਾਰੀ ਉਹ ਏਡੀਸੀ ਨੂੰ ਮਿਲ ਲਏ ਵੀ ਸਾਡੇ ਨਾਲ ਸਮਝੌਤਾ ਤਾਂ ਆ ਸੀਗਾ, ਤੁਸੀਂ ਕੋਈ ਪੰਦਰਾਂ ਵੀਹ ਦਿਨਾਂ 'ਚ ਇਨਕੁਆਇਰੀ ਕਰਕੇ ਦੂਜੇ ਸਾਡੇ ਜਿਹੜੇ ਦੋ ਟੀਚਰ ਬਾਹਰ ਆ ਉਹ ਵੀ ਬਹਾਲ ਕਰਨੇ ਸੀ।
ਇਹ ਜਦੋਂ ਸਾਰੀਆਂ ਨਹੀਂ ਸੁਣੀਆਂ, ਇਸ ਤਕਲੀਫ 'ਚੋਂ ਆਪਦੀ ਗੱਲ ਸਰਕਾਰ ਨੂੰ ਸੁਣਾਉਣ ਵਾਸਤੇ ਵੀ, ਸਾਰੇ ਲੋਕਾਂ ਨੂੰ ਸੁਣਾਉਣ ਵਾਸਤੇ ਵੀ ਸਕੂਲ ਦੀ ਛੱਤ ਤੇ ਚੜ੍ਹੇ ਕਿ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈ, ਇੱਥੋਂ ਦੇ ਅਧਿਕਾਰੀਆਂ ਨੇ ਵਾਅਦਾ ਖਿਲਾਫੀ ਕੀਤੀ ਹੈ, ਸਰਕਾਰ ਵੀ ਸਾਡੀ ਸੁਣਦੀ ਨਹੀਂ, ਇਸ ਕਰਕੇ ਉਹ ਚੜ੍ਹੇ ਹੋਏ ਉੱਤੇ। ਤੇ ਜੇ ਸਰਕਾਰ ਨੇ ਕੋਈ ਉਹਨਾਂ ਤੇ ਵਾਧਾ ਕੀਤਾ, ਕਿਸੇ ਕਿਸਮ ਦੀ ਕੋਈ ਸਖਤੀ ਕਰਨ ਦੀ ਕੋਸ਼ਿਸ਼ ਕੀਤੀ, ਵਾਧਾ ਕੀਤਾ, ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪਹਿਲਾਂ ਭਾਵੇਂ ਇਕੱਲਾ ਜ਼ਿਲ੍ਹਾ ਮੱਤੇ ਸੀ, ਅਸੀਂ ਪੂਰਾ ਸੂਬਾ ਵੀ ਉਹਨਾਂ ਦੀ ਮੱਤ ਤੇ ਆਵਾਂਗੇ। ਇਹ ਮਾਮਲਾ ਨਹੀਂ ਹੈਗਾ ਵੀ ਕੋਈ ਕਿਸੇ ਨਾਲ ਸਮਝੌਤਾ ਕਰੋ ਤੇ ਲਾਗੂ ਆਪਦੀ ਮਰਜ਼ੀ ਨਾਲ ਕਰੋ ਜਾਂ ਉਹਨਾਂ ਨੂੰ ਬਾਅਦ 'ਚ ਵੀ ਠੱਠ ਕਰੀ ਜਾਓ। ਇਸ ਕਰਕੇ ਜੇ ਕੱਲ੍ਹ ਨੂੰ ਕੋਈ ਸਮਝੌਤਾ, ਫਿਰ ਤੁਹਾਡੇ ਤੇ ਭਰੋਸਾ ਕਿਵੇਂ ਕਰੇ? ਤੁਸੀਂ ਜੇ ਚੱਲੀ ਜਾਂਦੀ ਸੀ ਐਜੀਟੇਸ਼ਨ, ਨਾ ਕਰਦੇ ਸਮਝੌਤਾ, ਨਹੀਂ ਸਰਕਾਰ ਨੂੰ ਫਿੱਟ ਬਹਿੰਦਾ ਜੀ, ਅਧਿਕਾਰੀ ਨੂੰ ਨਹੀਂ ਸੀ ਫਿੱਟ ਬਹਿੰਦਾ, ਉਹ ਐਜੀਟੇਸ਼ਨ ਤੇ ਬੈਠੇ ਸੀ। ਜਾਂਦੀ ਐਜੀਟੇਸ਼ਨ ਤੋੜਨ ਵਾਸਤੇ ਸਮਝੌਤਾ ਕਰ ਲਿਆ ਤੇ ਲਾਗੂ ਆਪਦੀ ਮਰਜ਼ੀ ਨਾਲ ਕੀਤੀ ਆ, ਉਹੀ ਗੱਲ ਹੀ ਕੀਤੀ ਜੋ ਆਪਦੇ ਢਿੱਡ 'ਚ ਸੀਗੀ। ਇਸ ਕਰਕੇ ਉਹ ਮਜਬੂਰੀ 'ਚੋਂ ਚੜ੍ਹੇ ਹੋਏ ਆ ਕੋਠਿਆਂ ਤੇ, ਸੁਣਵਾਈ ਕਰਾਉਣ ਵਾਸਤੇ ਚੜ੍ਹੇ ਹੋਏ ਆ। ਜੇ ਉਹਨਾਂ ਦੀ ਨਾ ਸੁਣਵਾਈ ਸੁਣੀ ਜਾਂ ਉਹਨਾਂ ਨੇ ਉਹਨਾਂ ਤੇ ਕੋਈ ਕਾਰਵਾਈ ਕਰੀ ਜਾਂ ਸਸਪੈਂਡ ਕੀਤੇ, ਅਸੀਂ ਪੂਰੀ ਤਰ੍ਹਾਂ ਜਥੇਬੰਦੀ ਦੀ ਤਾਕਤ ਦੇ ਨਾਲ ਉਹਨਾਂ ਦੀ ਸਪੋਰਟ ਤੇ ਆਵਾਂਗੇ।
ਧੰਨਵਾਦ।
ਇਹਨਾਂ ਦੀ
ਹਾਂ
ਵੀ ਤੁਸੀਂ ਵੀ ਕਹਿਣਾ ਕੁਛ?
ਹਾਂਜੀ ਪ੍ਰਧਾਨ ਜੀ।
ਬਸ ਬਾਕੀ ਕਾਫੀ ਗੱਲਾਂ ਆ ਗਈਆਂ ਆਦਰਸ਼ ਸਕੂਲ ਚਾਉਕੇ ਬਠਿੰਡਾ ਦੇ ਮਾਮਲੇ 'ਚ, ਝੰਡਾ ਸਿੰਘ ਨੇ ਕਰਤੀਆਂ ਗੱਲਾਂ।
ਹਾਂਜੀ।
ਮੈਂ ਤਾਜ਼ੀ ਘਟਨਾ ਬਾਰੇ ਕੁਛ ਤਾਂ ਧਿਆਨ 'ਚ ਲਿਆਉਣਾ ਚਾਹੁੰਦਾ ਸਾਰੇ ਲੋਕਾਂ ਦੇ। ਸਮਝੌਤੇ 'ਚ ਜਿੱਥੇ ਮਤਲਬ ਉਹਨਾਂ ਨੂੰ ਟੀਚਰਾਂ ਨੂੰ ਸਾਰੇ ਉਹਨਾਂ ਦੀਆਂ ਪੁਰਾਣੀਆਂ ਜਿਹੜੀਆਂ ਸੇਵਾਵਾਂ ਸੀ ਉਹਨਾਂ ਤੇ ਬਹਾਲ ਕਰਨਾ ਸੀ, ਉਹ ਤੋਂ ਤਾਂ ਸਰਕਾਰ ਭੱਜੀ ਭੱਜੀ ਆ, ਪ੍ਰਸ਼ਾਸਨ ਭੱਜੇ ਭੱਜਿਆ। ਸਾਡੇ ਨਾਲ ਵੀ ਬੰਦੇ ਛੱਡਣ ਦਾ ਵਾਅਦਾ ਕੀਤਾ ਸੀਗਾ ਇਹਦੇ ਵਿੱਚ, ਭਾਵੇਂ ਜ਼ਬਾਨੀ ਕਲਾਮੀ ਸੀ। ਬੀਕੇਯੂ ਏਕਤਾ ਉਗਰਾਹਾਂ ਨਾਲ ਵੀ ਇਹ ਵਾਅਦਾ ਤੋਂ ਭੱਜੀ ਆ। ਦੋ ਬੰਦੇ ਸਾਡੇ ਬਲਦੇਵ ਸਿੰਘ ਚੌਕੇ ਅਤੇ ਸ਼ਗਨਦੀਪ ਜਿਉਂਦ ਵਾਲਾ ਹਲੇ ਵੀ ਅੰਦਰ ਬੈਠਾ, ਜਿਹੜੇ ਕਿ ਹਾਈ ਕੋਰਟ ਤੱਕ ਦੇ ਅਸੀਂ ਉੱਥੇ ਗਏ ਆ, ਹਲੇ ਤੱਕ ਇਹਨਾਂ ਦੀ ਕਾਲੀ ਨੀਤ ਕਰਕੇ ਉਹ ਜਾਣੀ ਹਾਈ ਕੋਰਟ ਤੋਂ ਜ਼ਮਾਨਤਾਂ ਵੀ ਹੋਣ ਨਹੀਂ ਦੇ ਰਹੇ ਇਹ। ਇਸ ਤੋਂ ਇਲਾਵਾ ਜਦੋਂ ਹੁਣ ਤਾਜ਼ੀ ਮੈਨੂੰ ਕੁਝ ਸੂਤਰਾਂ ਤੋਂ ਪਤਾ ਲੱਗਿਆ ਵੀ ਜਿਹੜੀ ਤਾਜ਼ੀ ਗੱਲਬਾਤ ਚੱਲੀ ਆ ਉਹਨਾਂ ਨਾਲ ਪ੍ਰਸ਼ਾਸਨ ਦੇ ਨਾਲ, ਪ੍ਰਸ਼ਾਸਨ ਨੇ ਗੱਲਬਾਤ ਚਲਾਉਣ ਦੇ ਵਿੱਚ ਤਾਂ ਜਿਹੜਾ ਐਜੂਕੇਸ਼ਨ ਅਫਸਰ ਹੈ ਇਹਨਾਂ ਦਾ, ਐਜੂਕੇਸ਼ਨ ਸਕੱਤਰ ਹੈ ਜਾਂ ਜੋ ਵੀ ਅਫਸਰ ਆ ਉਤਲਾ, ਉਹਦਾ ਮੈਨੂੰ ਇਹ ਪਤਾ ਲੱਗਿਆ ਵੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਫੋਨ ਆਇਆ ਤੁਰੰਤ ਇਹਨਾਂ ਦੇ ਬੈਠਿਆਂ ਤੋਂ ਗੱਲਬਾਤ ਚੱਲਦੀ ਦੇ ਦੌਰਾਨ ਵੀ ਜੋ ਇਹਨਾਂ ਨਾਲ ਪਿਛਲੇ ਦਿਨੀ ਸਮਝੌਤਾ ਹੋਇਆ ਸੀ ਉਹ ਇੰਨ ਬਿੰਨ ਲਾਗੂ ਕੀਤਾ ਜਾਵੇ। ਜੇ ਹੁਣ ਉੱਤੋਂ ਇੰਨਾ ਹੁਕਮ ਆਉਣ ਦੇ ਬਾਵਜੂਦ ਜਾਂ ਮਤਲਬ ਇਹ ਫੋਨ ਆਉਣ ਦੇ ਬਾਵਜੂਦ ਉਹ ਸਮਝੌਤਾ ਲਾਗੂ ਨਹੀਂ ਹੋ ਰਿਹਾ, ਇਹਦਾ ਮਤਲਬ ਜ਼ਿਲ੍ਹਾ ਪ੍ਰਸ਼ਾਸਨ ਆ ਜਿਹੜਾ, ਤੇ ਖਾਸ ਕਰਕੇ ਜੋ ਪਹਿਲਾਂ ਏਡੀਸੀ ਡੀਸੀ ਸਾਹਿਬ ਸੀਗੇ, ਉਹਨਾਂ ਦੀ ਨੰਗੀ ਚਿੱਟੀ ਇਹਦੇ ਵਿੱਚ ਪਤਾ ਨਹੀਂ ਕੀ ਦਿਲਚਸਪੀ ਆ ਵੀ ਇਸ ਮਸਲੇ ਨੂੰ ਸੁਲਝਾਉਣਾ ਨਹੀਂ ਚਾਹੁੰਦੇ ਸੀ ਪਹਿਲਾਂ ਵੀ, ਹੁਣ ਵੀ ਜਿਹੜਾ ਹੁਣ ਦਾ ਮੌਜੂਦਾ ਜ਼ਿਲ੍ਹਾ ਪ੍ਰਸ਼ਾਸਨ ਹੈ ਦੇਖੋ, ਡੀਸੀ ਸਾਹਿਬ ਨਵੇਂ ਆ ਗਏ ਆ, ਪਹਿਲਾਂ ਇਹਨਾਂ ਬਾਰੇ ਆਏ ਆ ਅਸੀਂ ਬਹੁਤ ਸਿਰਦਾ ਹੈ ਜੇ ਆ ਉਹ ਆ, ਇਹੋ ਜਿਹੀਆਂ ਗੱਲਾਂ ਆਉਂਦੀਆਂ ਹੁੰਦੀਆਂ ਨਵੇਂ ਅਫਸਰਾਂ ਬਾਰੇ। ਪਰ ਹੁਣ ਜੇ ਨਵਾਂ ਡੀਸੀ ਸਾਹਿਬ ਵੀ ਇਹ ਪਿਛਲੇ ਡੀਸੀ ਦੇ ਸਮਝੌਤੇ ਨੂੰ ਲਾਗੂ ਕਰਾਉਣ ਦੇ ਵਿੱਚੋਂ ਅਸਫਲ ਹੈ ਜਾਂ ਟਾਲਾ ਵੱਟ ਰਿਹਾ, ਇਹ ਤਾਂ ਉਹ ਜਾਣਦੇ ਆ। ਇਸ ਕਰਕੇ ਜੇ ਐਂ ਐਜੂਕੇਸ਼ਨ ਵਿਭਾਗ ਹੈ ਜਿਹਨੇ ਸਕੂਲ ਚਲਾਉਣੇ ਆ, ਜੇ ਉਹ ਐਂ ਕਹਿ ਰਿਹਾ ਤੇ ਜਿਹੜਾ ਏਡੀਸੀ ਕੋਲੇ ਇਸ ਦਾ ਪ੍ਰਬੰਧ ਹੈ ਹੁਣ, ਕਿਉਂਕਿ ਇੱਕ ਵਿੱਚ ਦੀ ਇਹ ਵੀ ਹੋ ਗਿਆ ਨਾ, ਮੈਨੇਜਮੈਂਟ ਜਦੋਂ ਬਾਹਰ ਹੋ ਗਈ, ਇਹ ਪ੍ਰਬੰਧ ਸਰਕਾਰ ਨੇ ਆਪਦੇ ਹੱਥ 'ਚ ਲੈ ਲਿਆ। ਉਹਦਾ ਪ੍ਰਬੰਧਕ ਹੈ ਜਿਹੜਾ ਏਡੀਸੀ ਲਾਇਆ, ਏਡੀਸੀ ਹੁਣ ਐਸਡੀਐਮ ਪਾਸੇ ਹੋ ਗਿਆ, ਪਹਿਲਾਂ ਐਸਡੀਐਮ ਮੌੜ ਕੋਲੇ ਸੀ। ਹੁਣ ਜੇ ਏਡੀਸੀ ਐਂ ਕਹਿ ਰਿਹਾ ਵੀ ਮੈਂ ਤਾਂ ਆਪਦੇ ਹਿਸਾਬ ਨਾਲ ਚਲਾਉਂਗਾ, ਇਹਦਾ ਮਤਲਬ ਤਾਂ ਫਿਰ ਅਫਸਰ ਦੀ ਮਰਜ਼ੀ ਹੋਊਗੀ, ਕੋਈ ਸਮਝੌਤੇ ਦਾ ਮਾਮਲਾ ਨਹੀਂ, ਕੋਈ ਜਾਣੀ ਸਰਕਾਰ ਦਾ ਮਾਮਲਾ ਨਹੀਂ। ਇਸ ਕਰਕੇ ਅਸੀਂ ਮਤਲਬ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਤੇ ਲੋਕਾਂ ਨੂੰ ਵੀ ਨਾਲ ਇਹ ਦਿੰਦੇ ਹਾਂ ਵੀ ਨੰਗਾ ਚਿੱਟੇ ਰੂਪ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਤੇ ਸਰਕਾਰ ਕਿਵੇਂ ਕਿੜ ਕੱਢਣ ਤੇ ਆਈ ਹੋਈ ਹੈ। ਇਹਨਾਂ ਨਾਲ ਇਹਨਾਂ ਟੀਚਰਾਂ ਨੇ ਭਲਾ ਹੋਰ ਕੀ ਵਿਗਾੜਿਆ? ਇਹਨਾਂ ਟੀਚਰਾਂ ਨੇ ਸਕੂਲ 'ਚ ਹੁੰਦਾ ਹੋਇਆ ਘਪਲਾ ਨੰਗਾ ਕੀਤਾ, ਇਸ ਗੱਲ ਦੀ ਸਜ਼ਾ ਦਿੱਤੀ ਜਾ ਰਹੀ ਹੈ ਉਹਨਾਂ ਨੂੰ, ਤੇ ਸਾਨੂੰ ਇਸ ਗੱਲ ਦੀ ਸਜ਼ਾ ਦਿੱਤੀ ਜਾ ਰਹੀ ਹੈ ਵੀ ਜਿਹੜੇ ਘਪਲਾ ਕਰਦੇ ਸੀ ਉਹਨਾਂ ਦੀ ਸਪੋਰਟ ਤੇ ਤੁਸੀਂ ਆ ਗਏ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਵੱਡੇ ਹਮਲੇ ਕਰਨੇ ਆ, ਇਹ ਹਮਲਾ ਉਸੇ ਦੀ ਕੜੀ ਹੈ। ਇਸ ਕਰਕੇ ਅਸੀਂ ਲੋਕਾਂ ਨੂੰ ਵੀ ਸੱਦਾ ਦੇਵਾਂਗੇ, ਸੁਚੇਤ ਰਹੋ। ਜੇ ਕੋਈ ਉਹਨਾਂ ਆਦਰਸ਼ ਸਕੂਲ ਚਾਉਕੇ ਦੇ ਟੀਚਰਾਂ ਦੇ ਨਾਲ ਉੱਨੀ ਇੱਕੀ ਹੁੰਦੀ ਹੈ, ਮਤ ਸੋਚਣ ਜ਼ਿਲ੍ਹਾ ਪ੍ਰਸ਼ਾਸਨ। ਸਾਰੇ ਲੋਕ ਸਾਡੀ ਜਥੇਬੰਦੀ ਬੀਕੇਯੂ ਏਕਤਾ ਉਗਰਾਹਾਂ ਉਹਨਾਂ ਦੇ ਹੁਣ ਵੀ ਨਾਲ ਹੈ। ਲੱਗਦਾ ਹੋਣਾ ਉਹਨਾਂ ਨੂੰ ਵੀ ਸ਼ਾਇਦ ਵੀ ਹੁਣ ਕਿਤੇ ਦਿਸੇ ਨਹੀਂ। ਸਭ ਨੂੰ ਪਤਾ ਸੀ ਸਾਰੇ ਪ੍ਰੋਗਰਾਮ ਰੱਦ ਕਰਕੇ ਹੜ੍ਹਾਂ ਪੀੜਤਾਂ ਵਾਲਿਆਂ ਦੀ ਮਦਦ 'ਚ ਲੱਗੇ ਹੋਏ ਆ। ਅਸੀਂ ਅੱਜ ਵੀ ਸਾਰੇ, ਸਾਡੇ ਝੰਡਾ ਸਿੰਘ ਆ, ਮੈਂ ਆ ਇੱਧਰ ਹੜ੍ਹਾਂ ਦੇ ਮਾਮਲੇ 'ਚ ਫਾਜ਼ਿਲਕੇ ਜ਼ਿਲ੍ਹੇ ਦੇ ਵਿੱਚ ਸਾਡੀ ਡਿਊਟੀ ਲੱਗੀ, ਅਸੀਂ ਉੱਧਰ ਸੇਵਾਵਾਂ ਨਿਭਾ ਰਹੇ ਹਾਂ। ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਿਆ ਵੀ ਪ੍ਰਸ਼ਾਸਨ ਕੁਛ ਉੱਨੀ ਇੱਕੀ ਕਰਨ ਦੇ ਰੌਂ 'ਚ ਹੈ, ਇਸ ਕਰਕੇ ਅਸੀਂ ਚੇਤਾਵਨੀ ਦੇਣੀ ਚਾਹੁੰਦੇ ਹਾਂ, ਮਤ ਸੋਚਣ ਜਥੇਬੰਦੀ ਪੂਰੀ ਤਰ੍ਹਾਂ। ਪਹਿਲਾਂ ਇਕੱਲਾ ਜ਼ਿਲ੍ਹਾ ਸੀ ਨਾਲ, ਹੁਣ ਪੂਰੀ ਤਰ੍ਹਾਂ ਸੂਬਾ ਕਮੇਟੀ ਉਹਦੇ ਨਾਲ ਆਊਗੀ। ਸੋ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਹੁਣ ਵੀ ਪ੍ਰਸ਼ਾਸਨ ਨੂੰ, ਚੰਗੀ ਗੱਲ ਆ ਕੰਧ ਤੇ ਲਿਖਿਆ ਪੜ੍ਹਿਆ ਜਾਵੇ, ਕਿਤੇ ਉਹ ਨਾ ਹੋਵੇ, ਕਹਿੰਦੇ ਹੁੰਦੇ ਆ ਪਹਿਲਾਂ ਹੱਥਾਂ ਨਾਲ ਗੰਢ ਖੁੱਲ੍ਹਦੀ ਖੁੱਲ੍ਹਦੀ ਫਿਰ ਮੂੰਹ ਨਾਲ ਖੋਲ੍ਹਣੀ ਪੈ ਜੇ। ਇਸ ਕਰਕੇ ਉਹਨਾਂ ਦੀਆਂ ਮੰਗਾਂ ਮੰਨੇ, ਸਮਝੌਤਾ ਹੋਇਆ ਵਾ, ਸਮਝੌਤੇ ਨੂੰ ਲਾਗੂ ਕਰੇ। ਜੇ ਸਮਝੌਤੇ ਨੂੰ ਲਾਗੂ ਨਹੀਂ ਕਰਨਾ ਹੁੰਦਾ, ਸ਼ਰੇਆਮ ਵੀਡੀਓ ਪਈ ਹੈ, ਡੀਸੀ ਦੇ ਦਫ਼ਤਰ 'ਚ ਜਾ ਕੇ ਵੀਡੀਓ ਪੈ ਕੇ ਸ਼ਰੇਆਮ ਉਹਨਾਂ ਨੂੰ ਭਰੋਸਾ ਦਿਵਾਇਆ, ਉਹ ਸਾਰਾ ਭਰੋਸਾ ਸੋਸ਼ਲ ਮੀਡੀਆ ਤੇ ਚੜ੍ਹਿਆ ਹੋਇਆ ਜਿਹੜਾ ਉਹ ਮਤਲਬ ਹੁਣ ਕਹਿੰਦੇ ਸੀ ਤੁਸੀਂ ਲਿਖਤੀ ਲਿਆਓ, ਲਿਖਤੀ ਦੀ ਕਸਰ ਕੀ ਰਹਿ ਗਈ? ਇਸ ਕਰਕੇ ਇਸ ਸਮਝੌਤੇ ਨੂੰ ਲਾਗੂ ਕਰਨਾ ਚਾਹੀਦਾ, ਕਿਉਂਕਿ ਉਹਦੇ ਬੱਚਿਆਂ ਦੇ ਭਵਿੱਖ ਦਾ ਸਵਾਲ ਵੀ ਹੈ, ਸਕੂਲਾਂ ਨੂੰ ਬਚਾਉਣ ਦਾ ਸਵਾਲ ਵੀ ਹੈ। ਇਸ ਕਰਕੇ ਅਸੀਂ ਤਾਂ ਇਹੀ ਅਪੀਲ ਕਰਾਂਗੇ ਵੀ ਭਾਈ ਇਹ ਸਮਝੌਤੇ ਨੂੰ ਲਾਗੂ ਕਰਨ ਪ੍ਰਸ਼ਾਸਨ ਵਾਲੇ।
ਧੰਨਵਾਦ।